ਪਠਾਨਕੋਟ ਨਗਰ ਨਿਗਮ, ਜੋ ਕਿ ਅਕਸਰ ਸੁਰਖੀਆਂ ਵਿੱਚ ਰਹਿੰਦਾ ਹੈ, ਤੇ ਇੱਕ ਵਾਰ ਫਿਰ ਤੋਂ ਸੁਰਖੀਆਂ ਦੇ ਵਿੱਚ ਵੇਖਣ ਨੂੰ ਮਿਲ ਰਿਹਾ ਹੈ ਤੇ ਇਸ ਵਾਰ ਨਗਰ ਨਿਗਮ ਦੀ ਬਿਲਡਿੰਗ ਬ੍ਰਾਂਚ ਆਪਣੀ ਕਾਰਗੁਜ਼ਾਰੀ ਨੂੰ ਲੈ ਕੇ ਸੁਰਖੀਆਂ 'ਚ ਹੈ। ਦੱਸ ਦਈਏ ਕਿ ਨਗਰ ਨਿਗਮ ਦੀ ਬਿਲਡਿੰਗ ਬ੍ਰਾਂਚ ਦਾ ਕੰਮ ਹੈ ਕਿ ਲੋਕਾਂ ਦੀ ਇਮਾਰਤਾਂ ਦੇ ਜੋ ਨਕਸ਼ੇ ਪਾਸ ਹੁੰਦੇ ਨੇ, ਉਹਨਾਂ ਨੂੰ ਜਾ ਕੇ ਚੈੱਕ ਕਰਨਾ ਤੇ ਕੰਮ ਦਾ ਜਾਇਜ਼ਾ ਲੈਣਾ, ਜੋ ਕਿ ਨਕਸ਼ਾ ਬਣਿਆ ਹੈ, ਕੰਮ ਉਸ ਹਿਸਾਬ ਦੇ ਨਾਲ ਹੋ ਰਿਹਾ ਹੈ ਜਾਂ ਫਿਰ ਨਹੀਂ। ਜੇਕਰ ਪਠਾਨਕੋਟ ਨਗਰ ਨਿਗਮ ਦੇ ਅਧਿਕਾਰੀਆਂ ਦੀ ਗੱਲ ਕਰੀਏ ਤਾਂ ਉਹਨਾਂ ਵੱਲੋਂ ਇਹਨਾਂ ਬਿਲਡਿੰਗਾਂ ਨੂੰ ਚੈੱਕ ਕਰਨ ਵੇਲੇ ਕੋਈ ਵੀ ਧਿਆਨ ਜਿਹੜਾ ਹੈ ਉਹ ਨਹੀਂ ਦਿੱਤਾ ਜਾ ਰਿਹਾ। ਦੱਸ ਦਈਏ, ਨਤੀਜਾ ਸਦਕਾ ਲੋਕਾਂ ਨੇ ਆਪਣੇ ਮਨਮਰਜ਼ੀ ਦੇ ਨਾਲ ਇਮਾਰਤਾਂ ਤਿਆਰ ਕੀਤੀਆਂ ਨੇ ਅਤੇ ਸਰਕਾਰੀ ਜ਼ਮੀਨਾਂ ਤੇ ਵੀ ਕਬਜ਼ੇ ਕੀਤੇ ਜਾ ਰਹੇ ਨੇ। ਅਜਿਹਾ ਹੀ ਇੱਕ ਇਮਾਰਤ ਪਠਾਨਕੋਟ ਸ਼ਿਮਲਾ ਪਹਾੜੀ ਪਾਰਕ ਦੇ ਨੇੜੇ ਬਣ ਰਹੀ ਹੈ, ਜਿੱਥੇ ਨਗਰ ਨਿਗਮ ਦੇ ਸਾਰੇ ਹੀ ਨਿਯਮਾਂ ਨੂੰ ਅੱਖੋਂ ਪਰੋਲੇ ਕਰਕੇ ਬਿਲਡਿੰਗ ਤਿਆਰ ਕੀਤੀ ਜਾ ਰਹੀ ਹੈ। ਦੱਸਦੇ ਚਲੀਏ ਕਿ ਮਾਲਕਾਂ ਵੱਲੋਂ ਬਿਲਡਿੰਗ ਦਾ ਵਧਾ ਇਸ ਪਾਰਕ ਦੇ ਵਿੱਚ ਜਿਹੜਾ ਹੈ ਉਹ ਗਲੀ ਵੱਲ ਨੂੰ ਜਿਹੜਾ ਹੈ ਉਹ ਕੀਤਾ ਗਿਆ ਹੈ ਤੇ ਦਰਵਾਜ਼ਾ, ਖਿੜਕੀਆਂ ਵੀ ਜਿਹੜੀਆਂ ਨੇ ਉਹ ਰੱਖੀਆਂ ਗਈਆਂ ਨੇ, ਜੋ ਕਿ ਸਰਕਾਰੀ ਨਿਯਮਾਂ ਦੇ ਮੁਤਾਬਿਕ ਜਿਹੜਾ ਹੈ ਨਹੀਂ ਹੋ ਸਕਦਾ। ਇਸ ਦੇ ਨਾਲ ਹੀ ਇਹਨਾਂ ਮਾਲਕਾਂ ਵੱਲੋਂ ਪਾਰਕ ਦੀ ਗਲੀ ਤੇ ਵੀ ਕਬਜ਼ਾ ਕੀਤਾ ਜਾ ਰਿਹਾ ਹੈ, ਜਿਸ ਨੂੰ ਵੇਖਣ ਵਾਲਾ ਕੋਈ ਵੀ ਨਹੀਂ ਹੈ ਤੇ ਇਸ ਤੋਂ ਸਾਫ਼ ਜ਼ਾਹਿਰ ਹੁੰਦਾ ਹੈ ਕਿ ਕਿਤੇ ਨਾ ਕਿਤੇ ਨਗਰ ਨਿਗਮ ਦੀ ਮਿਲੀ ਭਗਤ ਦੇ ਨਾਲ ਹੀ ਇਹ ਸਾਰਾ ਕੰਮ ਚੱਲ ਰਿਹਾ ਹੈ ਤੇ ਇਸ ਵਜ੍ਹਾ ਦੇ ਨਾਲ ਕਾਰਵਾਈ ਨਹੀਂ ਹੋ ਰਹੀ। ਦੂਜੇ ਪਾਸੇ ਜਦ ਇਸ ਸੰਬੰਧੀ ਨਗਰ ਨਿਗਮ ਦੇ ਅਧਿਕਾਰੀਆਂ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਮਿਊਨਿਸਪਲ ਟਾਊਨ ਪਲਾਨਰ ਇਸ ਮੁੱਦੇ ਤੋਂ ਬਚਦੇ ਹੋਏ ਨਜ਼ਰ ਆਏ ਤੇ ਸਾਡੇ ਸਵਾਲਾਂ ਦੇ ਜਵਾਬ ਦੇਣ ਵਿੱਚ ਟਾਲ-ਮਟੋਲ ਕਰਦੇ ਹੋਏ ਦਿਖਾਈ ਦਿੱਤੇ। ਪਰ ਅਖੀਰ ਵਿੱਚ ਅਧਿਕਾਰੀਆਂ ਵੱਲੋਂ ਖੁਦ ਮੰਨਿਆ ਗਿਆ ਕਿ ਨਿਯਮਾਂ ਅਨੁਸਾਰ ਕੋਈ ਵੀ ਸ਼ਖਸ ਸਰਕਾਰੀ ਜਗ੍ਹਾ ਵੱਲ ਇਮਾਰਤ ਨੂੰ ਨਹੀਂ ਵਧਾ ਸਕਦਾ।
ਉਹ ਰੂਟੀਨ ਦੇ ਵਿੱਚ ਚੈਕਿੰਗ ਕਰਦੇ ਆ। ਕਈ ਵਾਰ ਹੈ ਕਿ ਮਤਲਬ ਕੰਮ ਸ਼ੁਰੂ ਹੋ ਜਾਂਦਾ, ਉਹ ਥੋੜਾ ਹਫਤੇ ਬਾਅਦ ਪਤਾ ਲੱਗਿਆ ਜਿਵੇਂ, ਤੇ ਫਿਰ ਜਦੋਂ ਵੀ ਨੋਟਿਸ 'ਚ ਆਉਂਦਾ, ਉਹ ਕਾਰਵਾਈ ਕਰਦੀ ਹੈ ਨਿਗਮ ਦੀ ਟੀਮ।
ਸਰ, ਆਪਣੇ ਸ਼ਹਿਰ ਦੇ ਵਿੱਚ ਕਈ ਐਸੀਆਂ ਦੁਕਾਨਾਂ ਨੇ, ਲਾਈਕ ਨਗਰ ਨਿਗਮ ਦੇ ਲਾਗੇ ਕਹੀਏ ਤਾਂ ਇੱਕ ਦੁਕਾਨ ਬਣਦੀ ਆ, ਉਹ ਪੂਰੇ ਜਿਹੜੇ ਨੇ ਕਿੰਨੇ ਫਲੋਰ ਪਾਸ ਨੇ?
ਦੇਖੋ, ਇਹ ਤੇ ਨਕਸ਼ਾ ਦੇਖ ਕੇ ਹੀ ਪਤਾ ਲੱਗ ਸਕਦਾ ਵੀ ਉਹਦੇ ਕਿੰਨੇ ਪਾਸ ਹੈਗੇ। ਜਨਰਲੀ ਦੋ ਮੰਜ਼ਿਲ ਨਕਸ਼ਾ ਪਾਸ ਹੁੰਦਾ ਹੈਗਾ, ਪਰ ਜੇ ਕੋਈ FAR ਜਾਂ ਪਾਰਕਿੰਗ ਵਗੈਰਾ ਅਗਲੇ ਨੇ ਛੱਡੀ ਹੈ ਤਾਂ ਵੱਧ ਵੀ ਹੋ ਸਕਦਾ ਪਾਸ, ਤਿੰਨ ਮੰਜ਼ਿਲ ਦਾ ਵੀ ਹੋ ਸਕਦਾ। ਕੋਈ ਇਦਾਂ ਦਾ ਫਿਕਸ ਨਹੀਂ ਹੈਗਾ, ਉਹ ਡਿਪੈਂਡ ਕਰਦਾ ਵੀ ਉਹਨੇ ਪਾਰਕਿੰਗ ਕਿੰਨੀ ਪ੍ਰੋਵਾਈਡ ਕੀਤੀ ਹੋਈ ਹੈ।
ਸਰ, ਚਾਰ ਮੰਜ਼ਿਲਾਂ ਉਹਨਾਂ ਨੇ ਜਿਹੜਾ ਆ ਉਹ ਬਣਾਈਆਂ ਨੇ ਤੇ ਪੰਜਵੀਂ ਇੱਥੇ ਮੋਟੀ ਬਣਾਈ ਹੈ, ਕਿਆ ਉਹ ਬਣਾ ਸਕਦੇ ਨੇ?
ਇਹਦਾ ਨਕਸ਼ਾ ਦੇਖ ਕੇ ਹੀ ਦੱਸਿਆ ਜਾ ਸਕਦਾ ਵੀ ਉਹਦਾ ਕੀ ਪਾਸ ਹੈਗਾ।
ਸਰ, ਦੂਸਰਾ ਉਸ ਬਿਲਡਿੰਗ ਦਾ ਜਿਹੜਾ ਆ ਸਰਕਾਰੀ ਪ੍ਰਾਪਰਟੀ ਵੱਲ ਜਿਹੜਾ ਵਧਾ ਪਾਇਆ ਗਿਆ ਕਾਫੀ ਸਾਰਾ, ਅਤੇ ਉੱਧਰ ਜਿਹੜੇ ਆ ਦਰਵਾਜ਼ੇ ਵੀ ਕੱਢੇ ਗਏ ਨੇ, ਕਿਆ ਕਰ ਸਕਦਾ ਬੰਦਾ?
ਮੈਂ ਇਹੀ ਤੁਹਾਨੂੰ ਦੱਸ ਰਿਹਾ ਵੀ ਇਹ ਨਕਸ਼ਾ ਦੇਖ ਕੇ ਹੀ ਦੱਸਿਆ ਜਾ ਸਕਦਾ ਵੀ ਉਹਨਾਂ ਦਾ ਕੀ ਪਾਸ ਹੈਗਾ। ਵਿਦਆਊਟ ਤੇ ਆਪਾਂ ਪਲਾਨ ਕੀ ਕਹਿ ਸਕਦੇ ਹਾਂ ਉਹਦੇ ਬਾਰੇ ਵੀ ਉਹਨੇ ਅਪਰੂਵ ਕਰਾਈ ਹੈ ਉਧਰਲੇ ਪਾਸੇ ਓਪਨਿੰਗ ਕਿ ਨਹੀਂ ਕਰਾਈ ਹੋਈ।
ਉਸ ਤਰ੍ਹਾਂ ਸਰਕਾਰੀ ਪ੍ਰਾਪਰਟੀ ਵਾਲੇ ਵਧਾ ਪਾ ਸਕਦੇ ਨੇ?
ਨਹੀਂ, ਵਧਾ ਜਨਰਲੀ ਅਲਾਊਡ ਨਹੀਂ ਹੁੰਦਾ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ report.
Welcome to Roots Country School, the largest boarding school in the Shimla Hills. For 21 years, we've delivered 100% board exam success. With smart classrooms, a library, and science labs, learning thrives. Our in-house mess, bakery, and tuck shop ensure nutritious meals. From dance and music rooms to a cinema hall, all-weather pool, and expert sports coaches, students excel in every way. Rooted in excellence, admissions open.
Enroll today.